ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚਿਮਾ ਅੱਜ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਦੇ ਨੇ। ਉਹਨਾਂ ਨੇ ਗੁਰੂ ਘਰ ਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਅਤੇ ਵਾਹਿਗੁਰੂ ਅੱਗੇ ਸ਼ੁਕਰਾਨਾ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਕਈ ਸਿੱਖ ਸੰਗਤਾਂ ਦੇ ਸਰਕਾਰੀ ਅਧਿਕਾਰੀ ਵੀ ਹਾਜ਼ਰ ਹਨ। ਮੀਡੀਆ ਦੇ ਨਾਲ ਗੱਲ ਕਰਦੇ ਹੋਏ ਹਰਪਾਲ ਚਿਮਾ ਨੇ ਸਮੂਹ ਦੇਸ਼ ਵਾਸੀਆਂ ਤੇ ਬਾਹਰ ਵਿਦੇਸ਼ਾਂ 'ਚ ਬੈਠੀ ਸੰਗਤ ਨੂੰ ਗੁਰਨਾਨદેਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਦਿਆਂ ਇਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅੱਜ ਇਸ ਸਮਾਜ ਚ ਜਾਤ ਪਾਤ ਧਾਰਮਿਕ ਵੰਡੀਆਂ ਗੱਲਾਂ ਦੁਖਦਈ ਨੇ ਪਰ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਸਿੱਖੇ ਸਦਾ ਸਮਾਨਤਾ ਤੇ ਸਾਂਝ ਦੇ ਪਾਠ ਪੜ੍ਹਾਈ ਗਏ ਨੇ ਦਾਸ ਸਾਜ ਗੁਰੂ ਦੇ ਦਰ ਤੇ ਕੀਤੀ ਜਾ ਕਿ ਪੰਜਾਬ ਕਰਦੀ ਖੜਚ ਰਹੇ ਪੰਜਾਬ ਕੋ ਖੁਬਸਦ ਰਹੇ ਦਾ ਜੀਮਤ ਸਾਹਿਬ ਇੱਥੇ ਚਲੋ ਅਸੀਂ ਧਾਰਮਿਕ ਸਥਾਨ ਤੇ ਖੜੇ ਆ ਗੁਰੂ ਸਾਹਿਬ ਨੂੰ ਪ੍ਰੀਤ ਦਿੱਤਾ ਸੀ ਪੰਜਾਬ ਪਾਤ ਤੋਂ ਉੱਪਰ ਹੋ ਕੇ ਇਨਸਾਨੀਅਤ ਦੀ ਗੱਲ ਕੀਤੀ ਜਾਵੇ ਪਰ ਇਸ ਸਾਰੇ ਧਿਆਨ ਦੇ ਵਿੱਚ ਪੰਜਾਬ ਧਰਮ ਨੂੰ ਲੈ ਕੇ ਬਹੁਤ ਵੱਡਾ ਇੱਕ ਇਤਿਹਾਸਿਕ ਕਦਮ ਵਾਪਰਿਆ ਹੈ ਦੇਖੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਸਾਡੇ ਗੁਰੂਆਂ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਔਰ ਸਾਰਿਆਂ ਨੂੰ ਇਹ ਜਾਤ ਪਾਤ ਦੀ ਜਿਹੜੀ ਪ੍ਰਥਾ ਹੈ ਜਿਹਨੂੰ ਖਤਮ ਕਰਕੇ ਸਾਂਝੀ ਬਾਲਤਾ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਔਰ ਗੁਰੂ ਸਾਹਿਬ ਦੀ ਸਖਿਆਮਤ ਤੇ ਚੱਲਣਾ ਚਾਹੀਦਾ ਗੁਰੂ ਸਾਹਿਬਾਂ ਦਾ ਅੱਜ ਪ੍ਰਕਾਸ਼ ਦਿਹਾੜਾ ਦਾ ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਇਹੀ ਅਰਦਾਸ ਕੀਤੀ ਹੈ ਗੁਰੂ ਬਿਹਾਰਾ ਸਾਹਿਬ ਦੇ ਅੱਗੇ ਕਿ ਪੰਜਾਬ ਚੜ੍ਹਦੀ ਕਲਾ ਚ ਰਹੇ ਪੰਜਾਬੀ ਚੜ੍ਹਦੀ ਕਲਾ ਚ ਰਹਿਣ ਔਰ ਦੁਨੀਆ ਸੇ ਤਰੱਕੀ ਕਰ ਬਸਦੀ ਰਹੇ ਔਰ ਲੋਕ ਤਰੱਕੀ ਕਰਦੇ ਰਹਿਣ ਜੀ ਮੇਰੀ ਗੱਲ ਉਹ ਜੱਥਾ ਗਿਆ ਜਿਹੜਾ ਉਹਦੇ ਵਿੱਚ ਹਿੰਦੂਆਂ ਵਾਪਸ ਭੇਜੇਗਾ ਕਿ ਤੁਸੀਂ ਹਿੰਦੂ ਪਾਕਿਸਤਾਨ ਮਹਲ ਮੈਂ ਕਹਿੰਦਾ ਕਿ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ ਅਸੀਂ ਗੁਰੂ ਘਰ ਦੇ ਅੰਦਰ ਖੜੇ ਆਂਗੇ ਗੁਰੂ ਸਾਹਿਬਾਨ ਦਾ ਸੰਦੇਸ਼ ਗੁਰੂ ਸਾਹਿਬਾਨ ਦਾ ਉਪਦੇਸ਼ ਇਹੀ ਆ ਸਮੁੱਚੀ ਮਾਨਵਤਾ ਨੂੰ ਕਿ ਸਾਰੇ ਬਰਾਬਰ ਨੇ ਸਵੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾ ਹੈਗਾ ਸੋ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬਾਨ ਦੇ ਸੰਦੇਸ਼ ਤੇ ਚੱਲਣ ਦੀ ਲੋੜ ਆ ਇਮਾਂ ਸਾਹਿਬ ਆਈਂ ਖਾਲਸਾ ਉਹਨਾਂ ਨੇ ਸੁਣਾਉਣੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਗੁਰੂ ਨਾਨਕ ਹੋ ਜਨ ਕਲ ਰਾਤੀ ਮੇਰੀ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੁੰਦ ਜਗ ਚਾਨਣ ਹੋਆ ਜੋ ਕਰ ਸੂਰਜ ਨਿਕਲਿਆ ਹੋ ਤਾਰੇ ਛਪਿਆਂ ਦੇਰ ਭਲੋਆ ਤਾਰੇ ਛਪਿਆਂ ਦੇਰ ਭਲੋਆ ਧਰਤੀ ਦੀ ਕੂਕ ਸੁਣੀ ਵੇਖੀ ਡਾਡੀ ਤੰਗ ਲਕਾਈ ਲੁੱਟ ਲਈ ਲਟੇਰਿਆ ਨੇ ਦੌਲਤ ਜਿੱਥੇ ਨਜ਼ਰੀ ਆਈ ਉਹ ਸੁਣਾ ਦਿਆ ਚੋਰਾ ਨੇ ਕੀਤੀ ਘਰਮ ਲੁੱਟ ਦੀ ਮੰਡੀ ਹਮਦਰਦ ਗਰੀਬਾਂ ਦਾ ਆਇਆ ਨਿਕਤ ਲਵੰਡੀ ਕੋਈ ਵੀਰਾ ਵੀਰੇ ਦਾ ਕੋਈ ਵੀਰਾ ਵੀਰੇ ਦਾ ਜੀ ਨਹੀਂ ਸੀ ਦਰਦ ਵਡਾਉਂਦਾ ਬੈ ਕੇ ਪਾਰਤ ਫਲਵਾੜੀ ਦੇ ਹਰਥਾਂ ਤੇ ਫੁੱਲ ਕਮ ਲਾ ਕੇ ਟਿੱਕੇ ਇਤਨ ਸਾਥ ਜਿਹੜਾਤ ਬਣੇ ਖੜਕੇ ਨੇ ਮੰਦਰ ਵਿੱਚ ਚੰਡੀ ਹਮ ਦਰਦ ਗਰੀਬਾ ਦਾ ਹਮ ਦਰਦ ਗਰੀਬਾ ਦਾ ਆ